ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ ਉਹ ਆਰੀ ਵਰਕ ਦੇ ਸੂਟ ਰਹਿਣਗੇ। ਇਹਨਾਂ ਦੇ ਉੱਤੇ ਆਰੀ ਦੀ ਐਮਬ੍ਰੋਇਡਰੀ ਹੋਈ ਹੋਈ ਹੈ ਤੇ ਇਹਦੇ ਨਾਲ ਜਿਹੜੀ ਆਪਣੀ ਕਾਟਨ ਦੀ ਬਾਟਮ ਲੱਗੀ ਹੋਈ ਹੈ ਜੀ। ਲਓ ਜੀ, ਕੋਰਾ ਕਾਟਨ ਦੀ ਬਾਟਮ ਹੈ ਤੇ ਜਿਹੜੀ ਇਹ ਸ਼ਰਟ ਹੈਗੀ ਇਹ ਆਰੀ ਵਰਕ ਦੀ ਰਹੂਗੀ। ਪਹਿਲਾਂ ਇਹ ਸੂਟ ਆਪਾਂ ਵਿਦ ਦੁਪੱਟਾ ਲੈ ਕੇ ਆਏ ਸੀ, ਹੁਣ ਵਿਦਆਊਟ ਦੁਪੱਟਾ ਨੇਗੇ ਇਹ ਸੂਟ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਸਟੱਫ ਹੈ। ਭੈਣਾਂ ਕੋਲੇ ਜਾ ਵੀ ਚੁੱਕੇ ਨੇ ਇਹ, ਉਹੀ ਸੇਮ ਸਟੱਫ ਹੈਗਾ, ਬਟ ਇਹਦੇ ਨਾਲ ਦੁਪੱਟਾ ਨਹੀਂ ਹੈਗਾ ਜੀ, ਇਹ ਸਿੰਗਲ ਹੀ ਹੈਗੇ ਇਹਦਾ। ਤੇ ਲਓ ਜੀ, ਸੈਕਿੰਡ ਕਲਰ ਹੈਗਾ ਜਿਹੜਾ ਇਹਦੇ ਵਿੱਚ ਇਹ ਵਾਲਾ ਰਹੂਗਾ ਜੀ। ਸੈਕਿੰਡ ਕਲਰ ਇਹ ਰਹੂਗਾ, ਸਾਰੀ ਸ਼ਰਟ ਦੇ ਉੱਤੇ ਐਮਬ੍ਰੋਇਡਰੀ ਆਊਗੀ ਇਹਦਾ। ਤੇ ਐਂਡ ਨੈਕਸਟ ਕਲਰ ਜਿਹੜਾ ਇਹ ਵਾਲਾ ਹੋਊਗਾ। ਸਾਰਿਆਂ ਨਾਲ ਆਫ ਵਾਈਟ ਬਾਟਮ ਹੋਣਗੀਆਂ, ਕੋਰਾ ਕਾਟਨ ਦੀ ਹੈ ਜੀ ਤੇ ਆਰੀ ਦੀ ਐਮਬ੍ਰੋਇਡਰੀ ਹੋਊਗੀ। ਐਂਡ ਇੱਕ ਇਹ ਵਾਲਾ ਕਲਰ ਹੈਗਾ। ਇਹ ਚਾਰ ਕਲਰ ਨੇ ਜੀ। ਇਹਨਾਂ ਦਾ ਪ੍ਰਾਈਸ ਵੀ ਪੰਜ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਸਿਰਫ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਅਸੀਂ ਦੇ ਰਹੇ ਹਾਂਗੇ, ਸ਼ਿਪਿੰਗ ਐਕਸਟਰਾ ਰਹੂਗੀ। ਜਿਹੜੀ ਵੀ ਭੈਣ ਨੇ ਲੈਣਾ ਹੈਗਾ, ਤੁਸੀਂ ਆਪਣਾ ਜਿਹੜਾ ਆਪਣਾ ਨੰਬਰ ਹੈਗਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਉੱਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਤੁਸੀਂ ਪਲੇਸ ਕਰ ਸਕਦੇ ਹੋਗੇ। ਪੰਜ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। Thank you.